ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਤੇ ਪੁਲਿਸ ਦੀਆਂ, ਹਰਿਆਣਾ ਪੁਲਿਸ ਦੀਆਂ ਗੋਲੀਆਂ ਨਾਲ ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਨੂੰ ਲੈ ਕੇ ਜਿਹੜਾ ਅੱਠ ਦਿਨਾਂ ਬਾਅਦ ਬੀਤੇ ਕੱਲ ਐਫ ਆਈ ਆਰ ਅਣਪਛਾਤਿਆਂ ਖਿਲਾਫ ਦਰਜ ਕਰ ਦਿੱਤੀ ਗਈ ਹੈ। ਤਾਂ ਪੋਸਟਮਾਰਟਮ ਤੋਂ ਬਾਅਦ ਹੈ ਜਿਹੜਾ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ ਵੱਲ ਜਿਹੜਾ ਸੈਂਕੜੇ ਗੱਡੀਆਂ ਦੇ ਕਾਫਲੇ ਨਾਲ ਸਰਕਾਰਾਂ ਖਿਲਾਫ ਨਾਅਰੇਬਾਜ਼ੀ ਕਰਦਿਆਂ ਜਿਹੜਾ ਤੇ ਸ਼ਹੀਦ ਨੂੰ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਲਿਜਾਇਆ ਜਾ ਰਿਹਾ ਹੈ। ਥਾਂ ਥਾਂ ਤੇ ਲੋਕਾਂ ਵੱਲੋਂ ਜਿਹੜਾ ਇਸ ਮ੍ਰਿਤਕ ਦੇਹ ਦੇ ਦਰਸ਼ਨ ਕੀਤੇ ਜਾ ਰਹੇ ਆ, ਉੱਥੇ ਹੀ ਫੁੱਲਾਂ ਦੀ ਵਰਖਾ ਵੀ ਕੀਤੀ ਜਾ ਰਹੀ ਹੈ। ਸੂਬਾਈ ਕਿਸਾਨ ਆਗੂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਕੋਟੜਾ, ਸਰਜੀਤ ਸਿੰਘ ਫੂਲ ਤੇ ਹੋਰ ਆਗੂ ਵੀ ਜਿਹੜੇ ਇਸ ਕਾਫਲੇ ਦੇ ਵਿੱਚ ਜੋ ਸ਼ਹੀਦ ਦੀ ਜਿਹੜੀ ਮ੍ਰਿਤਕ ਦੇਹ ਐਂਬੂਲੈਂਸ ਦੇ ਰਾਹੀਂ ਖਨੌਰੀ ਬਾਰਡਰ ਲਈ ਲਿਜਾਈ ਜਾ ਰਹੀ ਹੈ, ਉਹਦੇ ਵਿੱਚ ਸ਼ਾਮਲ ਨੇ। ਥਾਂ ਥਾਂ ਤੇ ਜਿਹੜੀ ਫੁੱਲਾਂ ਦੀ ਵਰਖਾ ਕਰਕੇ ਜਿਹੜਾ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ ਸ਼ਹੀਦ ਸ਼ੁਭਕਰਨ ਨੂੰ। ਤੇ ਉੱਥੇ ਖਨੌਰੀ ਬਾਰਡਰ ਤੇ ਜਿਹੜਾ ਦਰਸ਼ਨ ਕਰਾਉਣ ਤੋਂ ਬਾਅਦ ਹੈ ਜਿਹੜੀ ਮ੍ਰਿਤਕ ਦੇਹ ਸ਼ੁਭਕਰਨ ਦੇ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਦੇ ਵਿੱਚ ਲਿਜਾਈ ਜਾਵੇਗੀ, ਜਿੱਥੇ ਕਿ ਉਸ ਦਾ ਸ਼ਾਮੀ ਤਿੰਨ ਵਜੇ ਸੰਸਕਾਰ ਕੀਤਾ ਜਾਣਾ ਹੈ। ਸੋ ਸਰਕਾਰਾਂ, ਭਾਵੇਂ ਕੇਂਦਰ ਦੀ ਸਰਕਾਰ ਹੋਵੇ, ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਹਮੇਸ਼ਾ ਕਿਸਾਨਾਂ ਦੇ ਵਿਰੋਧੀ ਰਹੀਆਂ ਨੇ। ਆਖਰ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਕਿਸਾਨਾਂ ਦੇ ਨਾਲ ਡਟ ਕੇ ਖੜ੍ਹੇ ਆਂ, ਸੌ ਕੁਰਸੀਆਂ ਵਾਰ ਦਿਆਂਗੇ, ਪਰ ਇੱਕ ਐਫ ਆਈ ਆਰ ਕਰਨ ਦੇ ਲਈ ਹੀ ਅੱਠ ਦਿਨ ਲਗਾ ਦਿੱਤੇ ਗਏ। ਸੋ ਕਿੱਥੇ ਇਨਸਾਫ ਮਿਲਦਾ ਲੋਕਾਂ ਨੂੰ, ਇਹ ਆਪਣੇ ਸਾਰਿਆਂ ਦੇ ਸਾਹਮਣੇ ਹੈ। ਸੋ ਉਸ ਨੌਜਵਾਨ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਤੁਸੀਂ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।
ਕਿਸਾਨੀ ਮੋਰਚਾ ਜਿੰਦਾਬਾਦ, ਕਿਸਾਨੀ ਮੋਰਚਾ ਜਿੰਦਾਬਾਦ।
ਪਿੱਛੇ ਹੋ ਜਾ ਮੇਰੇ ਭਰਾ, ਪਿੱਛੇ ਪਿੱਛੇ ਹੁੰਦੇ ਜਾ ਮੇਰੇ ਵੀਰ, ਪਿੱਛੇ ਪਿੱਛੇ।
ਪਿੱਛੇ ਹੋ ਜਾ ਮੇਰੇ ਵੀਰ, ਪਿੱਛੇ ਹੋ ਜਾ, ਪਿੱਛੇ।
ਆਰਾਮ ਸੇ, ਆਰਾਮ ਸੇ, ਆਰਾਮ ਸੇ, ਆਰਾਮ ਸੇ, ਆਰਾਮ ਸੇ, ਆਰਾਮ ਸੇ।
आप सबको बड़े दुखी मन से ये सूचना दी जाती है कि इक्कीस तारीख को शहीद हुए हमारे नौजवान शु*भक*ਰਨ का आज अंतिम संस्कार उन्हीं के गांव बल्लो, डिस्ट्रिक्ट बठिंडा के अंदर तीन बजे होगा। उनका पार्थिव शरीर लेकर हम पटियाला से अब इस समय खनौरी बॉर्डर की ओर लेकर जा रहे हैं। वहां जाकर सभी को उनके दर्शन करवाए जाएंगे, लोग उनको श्रद्धा अर्पित करेंगे और उसके बाद यहां से चलेंगे और तीन बजे तक हम बरनाला होते हुए, तपा होते हुए उनके गांव बल्लो पहुंचेंगे। और आप सबको मेरा निवेदन है कि जो जो भी साथी, जो भी भाई उनके अंतिम संस्कार में पहुंचना चाहें, उन सबको हमारा हमारा निमंत्रण है कि वो समय पे तीन बजे वहां उन्हीं के गांव बल्लो के अंदर पहुंचने का प्रयास करें। बहुत बहुत धन्यवाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਤੇ ਪੁਲਿਸ ਦੀਆਂ ਹਰਿਆਣਾ ਪੁਲਿਸ ਦੀਆਂ ਗੋਲੀਆਂ ਨਾਲ ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਨੂੰ ਲੈ ਕੇ ਜਿਹੜਾ ਅੱਠ ਦਿਨਾਂ ਬਾਅਦ ਬੀਤੇ ਕੱਲ ਐਫ ਆਈ ਆਰ ਅਣਪਛਾਤਿਆਂ ਖਿਲਾਫ ਦਰਜ ਕਰ ਦਿੱਤੀ ਗਈ ਹੈ, ਤਾਂ ਪੋਸਟਮਾਰਟਮ ਤੋਂ ਬਾਅਦ ਹੈ ਜਿਹੜਾ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ ਵੱਲ ਜਿਹੜਾ ਸੈਂਕੜੇ ਗੱਡੀਆਂ ਦੇ ਕਾਫਲੇ ਨਾਲ ਸਰਕਾਰਾਂ ਖਿਲਾਫ ਨਾਅਰੇਬਾਜ਼ੀ ਕਰਦਿਆਂ ਜਿਹੜਾ ਤੇ ਸ਼ਹੀਦ ਨੂੰ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਲਿਜਾਇਆ ਜਾ ਰਿਹਾ ਹੈ। ਥਾਂ ਥਾਂ ਤੇ ਲੋਕਾਂ ਵੱਲੋਂ ਜਿਹੜਾ ਇਸ ਮ੍ਰਿਤਕ ਦੇਹ ਦੇ ਦਰਸ਼ਨ ਕੀਤੇ ਜਾ ਰਹੇ ਆ, ਉੱਥੇ ਹੀ ਫੁੱਲਾਂ ਦੀ ਵਰਖਾ ਵੀ ਕੀਤੀ ਜਾ ਰਹੀ ਹੈ। ਸੂਬਾਈ ਕਿਸਾਨ ਆਗੂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਕੋਟੜਾ, ਸਰਜੀਤ ਸਿੰਘ ਫੂਲ ਤੇ ਹੋਰ ਆਗੂ ਵੀ ਜਿਹੜੇ ਇਸ ਕਾਫਲੇ ਦੇ ਵਿੱਚ ਜੋ ਸ਼ਹੀਦ ਦੀ ਜਿਹੜੀ ਮ੍ਰਿਤਕ ਦੇਹ ਐਂਬੂਲੈਂਸ ਦੇ ਰਾਹੀਂ ਖਨੌਰੀ ਬਾਰਡਰ ਲਈ ਲਿਜਾਈ ਜਾ ਰਹੀ ਹੈ, ਉਹਦੇ ਵਿੱਚ ਸ਼ਾਮਲ ਨੇ। ਥਾਂ ਥਾਂ ਤੇ ਜਿਹੜੀ ਫੁੱਲਾਂ ਦੀ ਵਰਖਾ ਕਰਕੇ ਜਿਹੜਾ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ ਸ਼ਹੀਦ ਸ਼ੁਭਕਰਨ ਨੂੰ। ਤੇ ਉੱਥੇ ਖਨੌਰੀ ਬਾਰਡਰ ਤੇ ਜਿਹੜਾ ਦਰਸ਼ਨ ਕਰਾਉਣ ਤੋਂ ਬਾਅਦ ਹੈ ਜਿਹੜੀ ਮ੍ਰਿਤਕ ਦੇਹ ਸ਼ੁਭਕਰਨ ਦੇ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਦੇ ਵਿੱਚ ਲਿਜਾਈ ਜਾਵੇਗੀ, ਜਿੱਥੇ ਕਿ ਉਸਦਾ ਸ਼ਾਮੀ ਤਿੰਨ ਵਜੇ ਸੰਸਕਾਰ ਕੀਤਾ ਜਾਣਾ ਹੈ। ਸੋ ਸਰਕਾਰਾਂ ਭਾਵੇਂ ਕੇਂਦਰ ਦੀ ਸਰਕਾਰ ਹੋਵੇ ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਹਮੇਸ਼ਾ ਕਿਸਾਨਾਂ ਦੇ ਵਿਰੋਧੀ ਰਹੀਆਂ ਨੇ। ਆਖਰ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਕਿਸਾਨਾਂ ਦੇ ਨਾਲ ਡਟ ਕੇ ਖੜਿਆਂ, ਸੌ ਕੁਰਸੀਆਂ ਵਾਰ ਦਿਆਂਗੇ, ਪਰ ਇੱਕ ਐਫ ਆਈ ਆਰ ਕਰਨ ਦੇ ਲਈ ਹੀ ਅੱਠ ਦਿਨ ਲਗਾ ਦਿੱਤੇ ਗਏ। ਸੋ ਕਿੱਥੇ ਇਨਸਾਫ ਮਿਲਦਾ ਲੋਕਾਂ ਨੂੰ, ਇਹ ਆਪਣੇ ਸਾਰਿਆਂ ਦੇ ਸਾਹਮਣੇ ਹੈ। ਸੋ ਉਸ ਨੌਜਵਾਨ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਤੁਸੀਂ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।
ਪਿੱਛੇ ਹੋ ਜਾ ਮੇਰੇ ਭਰਾ, ਪਿੱਛੇ ਪਿੱਛੇ ਹੁੰਦੇ ਜਾ ਮੇਰੇ ਵੀਰ, ਪਿੱਛੇ ਪਿੱਛੇ ਹੋ ਜਾ ਮੇਰੇ ਵੀਰ, ਪਿੱਛੇ ਹੋ ਜਾ, ਪਿੱਛੇ।
आराम से आराम से आराम से आराम से आराम से आराम से।
आप सबको बड़े दुखी मन से ये सूचना दी जाती है कि इक्कीस तारीख को शहीद हुए हमारे नौजवान शु*भक*रण का आज अंतिम संस्कार उन्हीं के गांव बल्लो, डिस्ट्रिक्ट बठिंडा के अंदर तीन बजे होगा। उनका पार्थिव शरीर लेकर हम पटियाला से अब इस समय खनौरी बॉर्डर की ओर लेकर जा रहे हैं। वहां जाकर सभी को उनके दर्शन करवाए जाएंगे, लोग उनको श्रद्धा अर्पित करेंगे और उसके बाद यहां से चलेंगे और तीन बजे तक हम बरनाला होते हुए, तपा होते हुए उनके गांव बल्लो पहुंचेंगे। और आप सबको मेरा निवेदन है कि जो जो भी साथी, जो भी भाई उनके अंतिम संस्कार में पहुंचना चाहें, उन सबको हमारा हमारा निमंत्रण है कि वो समय पे तीन बजे वहां उन्हीं के गांव बल्लो के अंदर पहुंचने का प्रयास करें। बहुत बहुत धन्यवाद।